ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦੱਸਾਂਗੇ। ਆਮੂਮਨ ਇਸ ਚੈਨਲ ਦੇ ਉੱਤੇ ਤੁਹਾਨੂੰ ਜਿਹੜੀ ਅਸੀਂ ਜਾਣਕਾਰੀ ਪ੍ਰੋਵਾਈਡ ਕਰਾਉਂਦੇ ਹਾਂ, ਉਹ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਨੇ, ਖੇਤਰ ਆ, ਉਹਨਾਂ ਖੇਤਰਾਂ ਤੱਕ ਆਪਾਂ ਜਿਹੜੀ ਜਾਣਕਾਰੀ ਸੀਮਿਤ ਰੱਖਦੇ ਹੁੰਦੇ ਹਾਂ। ਪਰ ਅੱਜ ਇਸ ਪੱਖ ਤੋਂ ਥੋੜ੍ਹਾ ਜਿਹਾ ਅਲੱਗ ਪੱਖ ਦੀ ਜਾਣਕਾਰੀ ਤੁਹਾਨੂੰ ਦਿਆਂਗੇ। ਇੱਕ ਸ਼ਕਤੀਸ਼ਾਲੀ ਤੂਫਾਨ ਜਿਹੜਾ ਕਿ ਅਟਲਾਂਟਿਕ ਮਹਾਸਾਗਰ ਦੇ ਵਿੱਚ ਬਣਿਆ ਹੋਇਆ, ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਸਾਂ ਵਿਦੇਸ਼ਾਂ ਦੇ ਵਿੱਚ ਕੀ ਹੋ ਰਿਹਾ, ਕੀ ਉੱਥੇ ਮੌਸਮ ਦਾ ਪਰਿਵਰਤਨ ਹੈ, ਇਹ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚਦੀ ਕਰਨੀ ਜ਼ਰੂਰੀ ਆ। ਤੁਹਾਨੂੰ ਇਸ ਪੱਖ ਤੋਂ ਵੀ ਨੌਲੇਜ ਹੋਣੀ ਚਾਹੀਦੀ ਹੈ ਕਿ ਆਪਣੇ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਅਤੇ ਵਿਦੇਸ਼ਾਂ ਦੇ ਵਿੱਚ ਮੌਸਮ ਕਿੱਦਾਂ ਦਾ ਜਾਂ ਫਿਰ ਉੱਥੇ ਜਲ ਵਾਯੂ ਦਾ ਕੀ ਉੱਥੇ ਹਿਸਾਬ ਕਿਤਾਬ ਹੈ। ਸੋ ਇਸ ਪੱਖ ਦੀ ਜਾਣਕਾਰੀ ਵੀ ਤੁਹਾਨੂੰ ਉਪਲਬਧ ਕਰਾਉਣੀ ਜ਼ਰੂਰੀ ਆ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ ਅਟਲਾਂਟਿਕ ਮਹਾਸਾਗਰ ਦੇ ਵਿੱਚ, ਜਿਹੜਾ ਕਿ ਇੱਥੋਂ ਕੋਹਾਂ ਦੂਰ ਹੈ। ਉੱਤਰੀ ਅਮਰੀਕਾ ਦੇ ਇਹਦੇ ਖੇਤਰ ਹੈ ਜਿਹੜੇ ਸਭ ਤੋਂ ਨਾਲ ਲੱਗਦੇ ਨੇ, ਜਿੱਥੇ ਇਹ ਤੂਫਾਨ ਬਣਿਆ ਹੋਇਆ। ਤੁਸੀਂ ਆਪਣੇ ਸਕਰੀਨ ਦੇ ਉੱਤੇ ਸੈਟਲਾਈਟ ਤਸਵੀਰਾਂ ਦੇਖ ਰਹੇ ਆ। ਇਹ ਸੈਟਲਾਈਟ ਤੋਂ ਲਈਆਂ ਹੋਈਆਂ ਤਸਵੀਰਾਂ ਨੇ ਇਸ ਤੂਫਾਨ ਦੀਆਂ, ਅਤੇ ਸ਼ਕਤੀਸ਼ਾਲੀ ਤੂਫਾਨ ਜਿਹੜਾ ਕਿ ਇਸ ਘੁੰਮਣ ਘੇਰੀ ਦੇ ਵਿੱਚ ਅੱਗੇ ਵਧਦਾ ਹੋਇਆ ਉੱਤਰੀ ਅਮਰੀਕਾ ਦੇ ਖੇਤਰਾਂ ਤੱਕ ਪਹੁੰਚਦਾ ਪਹੁੰਚਦਾ ਇਹਨੇ ਡੈੱਡ ਹੋ ਜਾਣਾ, ਕਿਉਂਕਿ ਜਿੱਥੇ ਤੂਫਾਨ ਬਣਿਆ ਹੋਇਆ ਅਟਲਾਂਟਿਕ ਮਹਾਸਾਗਰ ਦੇ ਵਿੱਚ ਕੇਂਦਰੀ ਜਿਹੜੀ ਭੂਮੱਧ ਰੇਖਾ ਹੈ, ਭੂਮੱਧ ਰੇਖਾ ਦੇ ਵਿੱਚ ਇਹ ਸ਼ਕਤੀਸ਼ਾਲੀ ਤੂਫਾਨ ਬਣਦੇ ਹੁੰਦੇ ਨੇ, ਭਾਵੇਂ ਉਹ ਕੇਂਦਰੀ ਭੂਮੱਧ ਰੇਖਾ ਤੋਂ ਉੱਤਰੀ ਭਾਗ ਦੇ ਵਿੱਚ ਬਣਨ ਜਾਂ ਫਿਰ ਹੇਠਾਂ ਦੱਖਣੀ ਭਾਗ ਦੇ ਵਿੱਚ ਬਣਨ। ਅਤੇ ਇਹ ਅੱਗੇ ਜਦੋਂ ਧਰਾਤਲ ਵੱਲ ਨੂੰ ਵੱਧਦੇ ਨੇ, ਯਾਨੀ ਕਿ ਧਰਤੀ ਜਿੱਥੇ ਜਿਹੜੇ ਨਾਲ ਲੱਗਦੇ ਇਹਦੇ ਖੇਤਰ ਹੁੰਦੇ ਆ, ਧਰਤੀ ਹੁੰਦੀ ਆ ਜਾਂ ਫਿਰ ਕਹਿ ਲਈਏ ਆਪਾਂ ਜਿਹੜੇ ਮੁਲਕ ਹੁੰਦੇ ਆ, ਉੱਥੇ ਪਹੁੰਚਦੇ ਪਹੁੰਚਦੇ ਕਈ ਸ਼ਕਤੀਸ਼ਾਲੀ ਤੂਫਾਨ ਤਾਂ ਕਾਫੀ ਨੁਕਸਾਨ ਵੀ ਕਰਦੇ ਨੇ, ਪਰ ਜਿਹੜਾ ਇਹ ਬਣਿਆ ਹੋਇਆ ਇਹ ਉੱਥੇ ਤੱਕ ਪਹੁੰਚਣ ਦੇ ਆਸਾਰ ਘੱਟ ਨੇ ਅਤੇ ਇਹਨੇ ਸਮੁੰਦਰ ਦੇ ਵਿੱਚ ਡੈੱਡ ਹੋ ਜਾਣਾ। ਸੋ ਇਹ ਤੂਫਾਨ ਕਿਉਂ ਤਗੜਾ? ਢਾਈ ਸੌ ਕਿਲੋਮੀਟਰ ਦੀਆਂ ਹਵਾਵਾਂ ਇਹ ਸਿੱਟ ਰਿਹਾ ਆਪਣੇ ਆਲੇ ਦੁਆਲੇ, ਅਤੇ ਇਹ ਦੋ ਹਜ਼ਾਰ ਪੱਚੀ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਇਹਨੂੰ ਕਹਿ ਆਪਾਂ ਜਿਹੜਾ ਕਹਿ ਸਕਦੇ ਹਾਂ, ਅਤੇ ਜਿਹੜਾ ਕਿ ਤੂਫ ਦੋ ਹਜ਼ਾਰ ਪੱਚੀ ਦਾ ਇਸ ਧਰਤੀ ਦੇ ਵਿੱਚ ਸਭ ਤੋਂ ਵੱਡਾ ਸ਼ਕਤੀਸ਼ਾਲੀ ਤੂਫਾਨ ਇਹ ਬਣਿਆ। ਨਾਮ ਇਹਦਾ ਹੈਗਾ ਜੀ ਹੰਬਰਤੋ ਅਤੇ ਹੈਰੀਕਨ, ਅਤੇ ਇਹਦਾ ਨਾਮ ਰੱਖਿਆ ਗਿਆ, ਅਤੇ ਇਹ ਉੱਤਰੀ ਅਮਰੀਕਾ ਦੇ ਭਾਗਾਂ ਦੇ ਨੇੜੇ ਇਹ ਬਣਿਆ ਹੋਇਆ ਅਟਲਾਂਟਿਕ ਮਹਾਸਾਗਰ ਦੇ ਵਿੱਚ। ਤੁਸੀਂ ਇਹ ਦੇਖ ਵੀ ਸਕਦੇ ਆ ਸੈਟਲਾਈਟ ਤਸਵੀਰਾਂ ਦੇ ਵਿੱਚ। ਸੋ ਇਹ ਕਾਫੀ ਨੁਕਸਾਨ ਤਾਂ ਨਹੀਂ ਕਰੇਗਾ, ਕਿਉਂਕਿ ਇਹਨੇ ਪਹੁੰਚਣੇ ਨਹੀਂ ਆ ਸਮੁੰਦਰ ਦੇ ਵਿੱਚ, ਇਹਨੇ ਡੈੱਡ ਹੋ ਜਾਣਾ। ਪਰ ਇਹ ਤੁਹਾਨੂੰ ਜਾਣਕਾਰੀ ਤਾਂ ਜਸਟ ਫੋਰ ਇਨਫੋਰਮੇਸ਼ਨ ਉਪਲਬਧ ਕਰਾਈ ਹੈ ਕਿ ਆਪਣੇ ਵਾਲੇ ਪਾਸੇ, ਯਾਨੀ ਕਿ ਭਾਰਤ ਦੇ ਆਲੇ ਦੁਆਲੇ ਇੰਡੀਅਨ ਓਸ਼ਨ ਦੇ ਵਿੱਚ ਜਿਹੜੇ ਤੂਫਾਨ ਬਣਦੇ ਨੇ, ਉਹ ਅਸੀਂ ਤੁਹਾਨੂੰ ਜਾਣਕਾਰੀ ਉਪਲਬਧ ਕਰਾਉਂਦੇ ਹੁੰਦੇ ਹਾਂ। ਬੰਗਾਲ ਦੀ ਖਾੜੀ ਦੇ ਵਿੱਚ ਐਲ ਪੀ ਏ ਬਣਦੇ ਨੇ, ਤੂਫਾਨ ਬਣਦੇ ਨੇ, ਉਹਦੀ ਜਾਣਕਾਰੀ ਦਿੰਦੇ ਹੁੰਦੇ ਹਾਂ। ਸੋ ਆਪਾਂ ਅੱਜ ਥੋੜ੍ਹੀ ਜਿਹੀ ਹਟ ਕੇ ਵੀ ਜਾਣਕਾਰੀ ਤੁਹਾਨੂੰ ਦਿੱਤੀ ਆ, ਤਾਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੀ ਹੋ ਰਿਹਾ ਇਹ ਵੀ ਤੁਹਾਨੂੰ ਜਾਣਨਾ ਜ਼ਰੂਰੀ ਆ। ਸੋ ਆਉਂਦੇ ਹਾਂ ਜੀ ਵਾਪਸ ਮੁੜ ਕੇ ਆਪਣੇ ਪੰਜਾਬ ਵੱਲ। ਸਕਰੀਨ 'ਤੇ ਤੁਸੀਂ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਲਾਈਵ ਦੇਖ ਰਹੇ ਹਾਂ ਜੀ। ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਲਗਭਗ ਸਾਫ਼ ਹੀ ਬਣਿਆ ਹੋਇਆ, ਕਿਤੇ ਮਾੜੀ ਮੋਟੀ ਜਿਹੀ ਬੱਦਲਵਾਈ ਬਣੀ ਹੋਈ ਆ ਲੁਧਿਆਣੇ ਦੇ ਕੁਛ ਖੇਤਰਾਂ ਦੇ ਵਿੱਚ, ਕੁਛ ਹੋ ਸਕਦਾ ਹੁਸ਼ਿਆਰਪੁਰ ਦੇ ਖੇਤਰਾਂ ਦੇ ਵਿੱਚ, ਅਤੇ ਕੁਛ ਇੱਧਰ ਚੰਡੀਗੜ੍ਹ ਮੋਹਾਲੀ ਸਾਈਡ ਬੱਦਲ ਜਿਹੇ ਉੱਪਰ ਬਣੇ ਹੋਏ ਨੇ, ਕਿਸੇ ਪਟੇ ਜਿਹੇ ਬੱਦਲ ਨੇ, ਹੋ ਸਕਦਾ ਪੰਜ ਸੱਤ ਕਣੀਆਂ ਵੀ ਸਿੱਟ ਦੇਣ ਕਿਤੇ ਦੋ ਚਾਰ ਥਾਵਾਂ ਦੇ ਉੱਤੇ। ਵੱਡੇ ਮੀਂਹ ਦੇ ਆਸਾਰ ਕੋਈ ਨਹੀਂ ਆ। ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਮੌਨਸੂਨ ਨੇ ਇੱਥੇ ਵਿਦਾਈ ਲੈ ਲਈ ਆ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚੋਂ। ਮੌਸਮ ਗਰਮ ਅਤੇ ਖੁਸ਼ਕ ਬਣਿਆ ਹੋਇਆ, ਗਰਮੀ ਇੱਕ ਲੈਵਲ 'ਤੇ ਜਿਹੜੀ ਚੱਲਦੀ ਹੋਈ ਹੈ।
ਇਹਨਾਂ ਦਿਨਾਂ ਦੇ ਵਿੱਚ ਇੰਨੇ ਟੈਂਪਰੇਚਰ ਜਾਂਦੇ ਨਹੀਂ ਹੁੰਦੇ, ਪਰ ਇਸ ਵਾਰ ਜਿਹੜੇ ਆ ਸੈਂਤੀ ਅਠੱਤੀ ਦੇ ਟੈਂਪਰੇਚਰ ਟੱਚ ਕਰ ਰਹੇ ਨੇ ਦਿਨਾਂ ਦੇ, ਅਤੇ ਅਕਤੂਬਰ ਦਾ ਮਹੀਨਾ ਸ਼ੁਰੂ ਹੋਣ ਵਾਲਾ। ਆਉਂਦੇ ਜੇਕਰ ਆਪਾਂ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਦੇ ਹਾਂ, ਕੱਲ੍ਹ ਤੋਂ, ਯਾਨੀ ਕਿ ਅੱਜ ਅਠਾਈ ਸਤੰਬਰ ਹੈ, ਕੱਲ੍ਹ ਦੀ ਗੱਲ ਕਰੀਏ ਉਨੱਤੀ ਅਤੇ ਤੀਹ ਸਤੰਬਰ ਜਾਂ ਕਹ ਲਈਏ ਇੱਕ ਅਕਤੂਬਰ ਤੱਕ ਕੁਛ ਪੰਜ ਦਸ ਪਰਸੈਂਟ ਖੇਤਰ ਹੋ ਸਕਦੇ ਨੇ ਪੰਜਾਬ ਦੇ ਜਿੱਥੇ ਹਲਕੀ ਕਣੀਆਂ ਜਾਂ ਕਹਿ ਲਈਏ ਹਲਕੀ ਕਣੀਆਂ ਤੋਂ ਜਿਹੜਾ ਉੱਤੇ ਵਾਲਾ ਮੀਂਹ ਹੁੰਦਾ ਉਹ ਦਰਜ ਹੋ ਸਕਦਾ। ਮੁੱਖ ਤੌਰ 'ਤੇ ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਪਟਿਆਲਾ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਰਹਿ ਸਕਦੀਆਂ ਨੇ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਛਰਾਟੇ ਨਹੀਂ ਲੱਗਣਗੇ, ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਛਰਾਟੇ ਲੱਗਣ ਦੇ ਆਸਾਰ ਹੋਣਗੇ। ਬਾਕੀ ਮੌਕੇ 'ਤੇ ਕੀ ਪਰਿਸਥਿਤੀਆਂ ਬਣਦੀਆਂ ਨੇ, ਇਹ ਵੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਅਤੇ ਇੱਕ ਕਿਉਂਕਿ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਜਿਹੜਾ ਕਿ ਕੱਲ੍ਹ ਤੋਂ ਸਰਗਰਮ ਹੋਣ ਜਾ ਰਿਹਾ ਉਨੱਤੀ ਤੀਹ ਤੋਂ, ਅਤੇ ਫਿਲਹਾਲ ਇਹ ਕੋਈ ਵੱਡਾ ਸਿਸਟਮ ਨਹੀਂ ਹੈ, ਇਸ ਲਈ ਕੋਈ ਬਹੁਤਾ ਪ੍ਰਭਾਵ ਇਹਦਾ ਪੈਣਾ ਨਹੀਂ ਹੈ। ਪੰਜਾਬ ਹਰਿਆਣਾ ਦੇ ਵਿੱਚ ਕੁਛ ਪੰਜ ਦਸ ਪਰਸੈਂਟ ਖੇਤਰਾਂ ਦੇ ਵਿੱਚ ਕਣੀਆਂ ਸਿੱਟਣ ਦੇ ਆਸਾਰ ਹੋਣਗੇ, ਕਣੀਆਂ ਕਹਿ ਲਈਏ ਜਾਂ ਫਿਰ ਕਹਿ ਲਈਏ ਆਪਾਂ ਨਿੱਕੇ ਮੋਟੇ ਜਿਹੇ ਛਰਾਟੇ ਲੱਗ ਸਕਦੇ ਨੇ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ। ਜਿਹੜਾ ਵੱਡਾ ਮੀਂਹ ਆ ਉਹ ਹਾਲੇ ਦੂਰ ਹੈ, ਉਹ ਵੀ ਵੱਡਾ ਹੋਏਗਾ ਨਹੀਂ ਹੋਏਗਾ ਇਹ ਕੁਦਰਤ ਦੇ ਹੱਥ ਵੱਸ ਹੈ। ਸੋ ਫਿਲਹਾਲ ਇਹੀ ਅਪਡੇਟ ਹੈ ਜੀ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਲਈ ਕਿ ਮੌਸਮ ਲਗਭਗ ਸਾਫ਼ ਹੈ। ਅਤੇ ਇਹ ਜਿਹੜਾ ਤੁਸੀਂ ਦੇਖ ਸਕਦੇ ਆ ਜਿਹੜੇ ਟੁੱਟਵੇਂ ਜਿਹੇ ਬੱਦਲ ਬਣੇ ਹੋਏ ਨੇ ਪੰਜਾਬ ਦੇ ਵਿੱਚ, ਹਰਿਆਣਾ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਭਾਗਾਂ ਦੇ ਵਿੱਚ, ਇਹ ਇੱਕ ਐਲ ਪੀ ਏ ਲੰਘ ਰਿਹਾ, ਬੰਗਾਲ ਦੀ ਖਾੜੀ ਤੋਂ ਉੱਠ ਕੇ ਆਇਆ, ਜਿਹੜਾ ਕਿ ਇਸ ਵੇਲੇ ਗੁਜਰਾਤ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਦੱਖਣ ਪੂਰਬੀ ਭਾਗਾਂ ਤੋਂ ਹੁੰਦਾ ਹੋਇਆ ਅੱਗੇ ਇੰਡੀਅਨ ਓਸ਼ੀਅਨ ਯਾਨੀ ਕਿ ਇੱਧਰ ਹਿੰਦ ਮਹਾਸਾਗਰ, ਅਰਬ ਸਾਗਰ ਵੱਲ ਜਿਹੜਾ ਵੱਧ ਰਿਹਾ, ਅਤੇ ਇਹਦੇ ਸਦਕਾ ਜਿਹੜੇ ਇਹ ਘਿਸੇ ਫਿਰੇ ਜਿਹੜੇ ਬੱਦਲ ਹੈ ਇਹ ਵੀ ਕੁਛ ਪੰਜਾਬ ਦੇ ਭਾਗਾਂ ਦੇ ਵਿੱਚ, ਕੁਛ ਹਿਮਾਚਲ ਤੱਕ ਜਿਹੜੇ ਆ ਪਹੁੰਚ ਕਰ ਰਹੇ ਨੇ। ਸੋ ਇਹ ਆ ਜੀ ਸਾਰੀ ਕਹਾਣੀ। ਬਾਕੀ ਆਉਂਦੇ ਤਿੰਨ ਦਿਨ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ। ਸੈਂਤੀ ਅਠੱਤੀ ਦੇ ਟੈਂਪਰੇਚਰ ਜਾਣਗੇ, ਹੋ ਸਕਦਾ ਇੱਕ ਅੱਧਾ ਡਿਗਰੀ ਹੋਰ ਤਾਂਹ ਨੂੰ ਚੜ੍ਹ ਜਾਣ, ਕਿਉਂਕਿ ਪੁਰੇ ਦੀ ਵਾਪਸੀ ਹੋਣੀ ਹੈ। ਦੱਖਣ ਪੱਛਮ ਦੀਆਂ ਹਵਾਵਾਂ ਜਿਹੜੀਆਂ ਨੇ ਉਹ ਹੁਣ ਤਬਦੀਲ ਹੋ ਜਾਣਗੀਆਂ ਪੁਰੇ ਦੀ ਹਵਾ ਦੇ ਵਿੱਚ। ਪੁਰਾ ਜਦੋਂ ਵਧਣਾ, ਪੁਰਾ ਜਦੋਂ ਚੱਲਣਾ ਅਤੇ ਦਿਨ ਦੇ ਵਿੱਚ ਅਤੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਉਛਾਲ ਆਵੇਗਾ, ਹੋ ਸਕਦਾ ਇੱਕ ਦੋ ਡਿਗਰੀ ਹੋਰ ਟੈਂਪਰੇਚਰ ਵਧਣ ਜੀ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵਾਰ ਤੁਹਾਨੂੰ ਜਾਂਦੇ ਜਾਂਦੇ ਤਾਜ਼ਾ ਅਪਡੇਟ 'ਤੇ ਜੋ ਨਜ਼ਰ ਲਵਾ ਦਿੰਦੇ ਹਾਂ ਜੋ ਜਾਰੀ ਕੀਤੀ ਅੱਜ ਮੌਸਮ ਵਿਭਾਗ ਵੱਲੋਂ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਸਤਾਈ ਅਠਾਈ ਤੋਂ ਲੈ ਕੇ ਚਾਰ ਅਕਤੂਬਰ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਆ। ਕੋਈ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ, ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ ਅਤੇ ਗਰਮੀ, ਹੁਮਸ ਇਹ ਦੋਨੇ ਜਾਰੀ ਰਹਿਣਗੀਆਂ ਜਦ ਤੱਕ ਮੀਂਹ ਕੋਈ ਖੁੱਲ੍ਹ ਕੇ ਨਹੀਂ ਪੈਂਦਾ, ਅਤੇ ਹਜੇ ਖੁੱਲ੍ਹ ਕੇ ਮੀਂਹ ਪੈਣ ਦੇ ਆਸਾਰ ਨਹੀਂ ਹੈ। ਧੰਨਵਾਦ।